ਸਹੀ ਆ, ਮੈਂ ਕਹਿੰਦਾ ਆਪਾਂ ਗੱਡੀ ਨੂੰ ਵੀ ਰਿਮ ਪਾ ਹੀ ਲੈਣਾ ਯਾਰ, ਕਾਫੀ ਟਾਈਮ ਹੋ ਗਿਆ।
ਉਹ ਹੋਰ ਯਾਰ ਪਾ ਲਈਏ ਬੜਾ।
ਕੋਈ ਹੈ ਬੰਦਾ ਲਿੰਕ 'ਚ ਤੇਰੇ?
ਉਹ ਹਾਂ ਸੱਚ ਹੈਗਾ ਮੇਰੀ ਲਿਹਾਜ਼ ਚ ਇੱਕ ਬੰਦਾ, ਖੜ ਮੈਨੂੰ ਲਾਵਾਂ ਫੋਨ।
ਅੱਛਾ, ਪੁੱਛ ਲੈ ਫਿਰ ਉਹਨੂੰ।
ਹੈਲੋ, ਹਾਂਜੀ ਬਾਈ, ਤੇ ਆਪਣੇ ਕੋਲ ਪੰਦਰਾਂ ਕੁ ਸੌ ਦੇ ਲਾਗੇ ਤੱਕ ਮਿਲ ਜਾਣਗੇ rim tyre?
ਹਾਂਜੀ। ਹਾਂਜੀ ਬਾਈ।
ਬਸ ਠੀਕ ਹੈ।
ਮਿਲ ਜਾਣਗੇ।
ਕੈਲੀਬਰ ਪੇਂਟ ਪੁੱਛੀ, ਫ੍ਰੀ ਆ?
ਹਾਂਜੀ ਸੱਚ ਬਾਈ, ਕੈਲੀਪਰ ਪੇਂਟ ਹੋ ਜੂ ਨਾਲ?
ਹਾਂਜੀ ਬਾਈ।
ਹੋ ਜੂਗਾ ਉਹ ਵੀ।
ਹਾਂ ਹਾਂ, ਉਹ ਵੀ ਹੋ ਜੂਗਾ।
ਸੈਂਸਰ ਪੁੱਛੀ, ਨਵੇਂ ਪਾਉਣਗੇ?
ਸੈਂਸਰ ਨਵੇਂ ਹੀ ਪਾਉਂਗੇ ਸੱਚ?
ਹਾਂਜੀ ਬਾਈ।
ਉਹ ਇਹਦਾ ਡੀਲ ਹੀ ਬਹੁਤ ਘੈਂਟ ਮਿਲਦੀ ਆ ਕਿ ਆ ਗਏ ਬਾਈ।
ਚੱਲ ਬਾਈ, ਅਸੀਂ ਆ ਗਏ ਦਸਾਂ ਮਿੰਟਾਂ 'ਚ, ਚੱਲ ਆਇਓ।
ਆ ਜਾਓ
ਹਾਂਜੀ,
ਹਾਂਜੀ ਬਾਈ, ਦੱਸੋ।
ਉਹ ਬਾਈ ਆਪਣੀ ਹੁਣੇ ਗੱਲ ਹੋਈ ਸੀ, ਉਹ ਪੰਦਰਾਂ ਸੌ ਵਾਲੇ rim tyre ਦੀ ਨਹੀਂ ਗੱਲ ਹੋਈ ਆਪਣੀ?
ਪੰਦਰਾਂ ਸੌ ਵਾਲੇ ਕਿਹੜੇ ਬਾਈ?
ਬਾਈ। ਤੁਸੀਂ ਕੈਲੀਬਰ ਪੇਂਟ ਵੀ ਫ੍ਰੀ ਗਿਆ ਸੀ ਉਹਦੇ ਨਾਲ।
ਕਿਹੜੇ ਬਾਈ?
ਯਾਰ ਦਸ ਮਿੰਟ ਪਹਿਲਾਂ ਤਾਂ ਗੱਲ ਹੋਈ, ਵੀਲ ਬੈਲੈਂਸਿੰਗ ਵੀ ਸੈਂਸਰ ਵੀ ਵਿੱਚ ਹੀ ਗਏ ਸੀ ਤੁਸੀਂ।
ਬਾਈ ਪਾਗਲ ਬੋਲ ਗਿਆ ਯਾਰ, ਪੰਦਰਾਂ ਚ ਸਾਰਾ ਕੁਝ ਭਾਲਦੇ, rim tyre ਵੀ, ਸੈਂਸਰ ਵੀ, ਵੀਲ ਬੈਲੈਂਸ ਵੀ।
ਇਹ ਤੂੰ ਕੀ ਜਮਾ।
ਬਈ ਯਾਰ ਤੂੰ ਕਲਾਨਾ ਯਾਰ, ਦਸ ਮਿੰਟ ਪਹਿਲਾਂ ਤੇ ਗੱਲ ਹੋਈ ਆ, ਪੰਦਰਾਂ ਸੌ ਚ ਤੂੰ ਸਾਰਾ ਕੁਝ ਮੰਨਿਆ, ਤੇ ਤੂੰ ਭੈਣ ਚੋ ਕਾਹਤੋਂ ਆ ਯਾਰ?
ਉਹ ਬਾਈ ਯਾਰ, ਮੈਂ ਨੀਂਦ 'ਚ ਹੀ ਸੀ ਯਾਰ, ਬੰਦੇ ਤੋਂ ਗਲਤੀ ਹੋਈ ਜਾਂਦੀ ਨੀਂਦ।